ਹੈਂ। ਤੁਸੀਂ ਜੁੜ ਚੁੱਕੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਕਲਾਕਾਰੀ ਅ, ਪੱਧਰ ਤੇ ਇੱਕ ਜਿਹੜੀ ਮਾੜੀ ਖਬਰ ਸਾਹਮਣੇ ਆ ਸਕਦੀ ਹੈ, ਜਿਹੜੇ ਅਵਤਾਰ ਚਮਕ ਬੜੇ ਦੁਨੀਆ ਤੇ ਬੜੇ ਫੇਮਸ ਕਲਾਕਾਰ ਹੈਗੇ ਆ, ਉਹਨਾਂ ਦੀ ਜਿਹੜੀ ਸਿਹਤ ਬੜੀ ਖਰਾਬ ਚੱਲ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਅਵਤਾਰ ਚਮਕ ਦੇ ਘਰ ਦੀਆਂ ਵਿੱਚ ਇੱਕ ਮਾੜੀ ਖਬਰ ਸਾਹਮਣੇ ਆ ਸਕਦੀ ਹੈ ਕਿ ਜਿਹੜੀ ਉਹਨਾਂ ਦੀ ਸਿਹਤ ਬਹੁਤ ਜਿਹੜੀ ਖਰਾਬ ਚੱਲ ਰਹੀ ਹੈ। ਤੁਸੀਂ ਤੁਹਾਨੂੰ ਦਿਖਾ ਦਈਏ ਕਿ ਇਸ ਟਾਈਮ ਤੇ ਹਸਪੀਟਲ ਲੈ ਕੇ ਜਾਣ ਵਾਸਤੇ ਉਹਨਾਂ ਦੇ ਘਰ ਦੇ ਵਿੱਚ ਕੋਈ ਐਂਬੂਲੈਂਸ ਜਾਂ ਕੋਈ ਪ੍ਰਬੰਧ ਵੀ ਨਹੀਂ ਹੈਗੇ। ਤੁਹਾਨੂੰ ਦਿਖਾ ਦਈਏ, ਨਾਲ ਨਾਲ ਮੈਂ ਮੇਰੇ ਸਾਥੀ ਨੂੰ ਕਹਾਂਗਾ ਜਿਹੜੇ ਤਸਵੀਰਾਂ ਸਾਂਝੀਆਂ ਕਰਾਂਗੇ ਤੁਹਾਡੇ ਨਾਲ ਜੀ। ਅਵਤਾਰ ਚਮਕ ਘਰ ਦੇ ਘਰ ਦੀਆਂ ਤਸਵੀਰਾਂ ਨੇ ਇਹ। ਤੁਸੀਂ ਦੇਖੋ, ਇਹ ਅਵਤਾਰ ਚਮਕ ਦਾ ਘਰ ਹੈ, ਜਿਹੜਾ ਕਿ ਦੁਨੀਆ ਦੇ ਵਿੱਚ ਮੰਨਿਆ ਪਰਮੰਨਿਆ ਕਲਾਕਾਰ ਹੈ। ਇਸ ਤਰ੍ਹਾਂ ਸੋਗ ਦੀ ਲਹਿਰ ਸਹਿਮੀ ਹੋਈ ਹੈ ਕਿ ਤੁਸੀਂ ਦੇਖੋ ਕਿਸ ਤਰ੍ਹਾਂ ਜਿਹੜੇ ਅਵਤਾਰ ਚਮਕ ਦੇ ਘਰ ਦੇ ਹਾਲਾਤ ਬਣੇ ਹੋਏ ਆ ਕਿ ਇਸ ਟਾਈਮ ਤੇ ਅਵਤਾਰ ਚਮਕ ਬੈੱਡ ਤੇ ਪਏ ਹੋਏ ਆ ਤੇ ਐਂਬੂਲੈਂਸ ਨੂੰ ਫੋਨ ਕੀਤਾ ਹੈ ਤੇ ਗੱਡੀ ਆਉਣ ਵਾਲੀ ਹੈਗੀ ਤੇ ਕੁਛ ਇੱਥੇ ਕਲਾਕਾਰ ਹੋਰ ਭਰਾ ਵੀ ਇਕੱਠੇ ਹੋਏ ਆ। ਇਹ ਅਵਤਾਰ ਚਮਕ ਦਾ ਘਰ ਹੈ ਤੇ ਅਵਤਾਰ ਚਮਕ ਦੀ ਸਿਹਤ ਜਿਹੜੀ ਬਹੁਤ ਖਰਾਬ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਮਾਡਲ ਟਾਊਨ ਫੇਸ ਵਨ ਦੇ ਵਿੱਚ ਅਵਤਾਰ ਚਮਕ ਦਾ ਜਿਹੜਾ ਰੈਜ਼ੀਲੈਂਸ ਸੀ ਕਾਫੀ ਸਮੇਂ ਦੇ ਵਿੱਚ ਤੇ ਹੁਣ ਬਿਮਾਰ ਪਏ ਹੈਗੇ ਆ ਤੇ ਸਿਹਤ ਬੜੀ ਖਰਾਬ ਆ ਤੇ ਗੱਡੀ ਨੂੰ ਫੋਨ ਵੀ ਕੀਤਾ ਇਸ ਟਾਈਮ ਤੇ। ਤੁਸੀਂ ਦੇਖੋ, ਹੋਰ ਵੀ ਜਿਹੜੇ ਕਲਾਕਾਰ ਭੈਣ ਭਾਈ ਇੱਥੇ ਇਹਨਾਂ ਦੇ ਆਸ ਪੜੋਸ ਦੇ ਜਿਹੜੇ ਹੋਰ ਇਹਨਾਂ ਦੇ ਬੈਠੇ ਹੋਏ ਆ ਇਸ ਦੇ ਵਿੱਚ, ਜਿਹੜੇ ਕਿ ਇਹਨਾਂ ਦੇ ਪਤਾ ਲੈਣ ਦੇ ਲਈ ਆਪਾਂ ਗੱਲਬਾਤ ਕਰ ਲਾਂਗੇ, ਉਹਨਾਂ ਨਾਲ ਵੀ ਪੁੱਛ ਲੈਂਦੇ ਵੀ ਕੀ ਹੋਇਆ ਕੀ ਹੈ। ਵੀ ਕੰਨ ਦੱਸਿਆ ਨੂੰ ਜੋ ਪਤਾ ਲੱਗਿਆ ਵੀ ਕਾਫੀ ਦਿਨਾਂ ਤੋਂ ਇਹਨਾਂ ਨੇ ਕੋਈ ਖਾਣਾ ਵੀ ਨਹੀਂ ਖਾਧਾ ਔਰ ਜਿਹੜੀ ਸਿਹਤ ਖਰਾਬ ਚੱਲ ਰਹੀ ਹੈ। ਬੜਾ ਇੱਕ ਦੁੱਖ ਦੀ ਖਬਰ ਹੈਗੀ ਆ ਜੀ। ਕਾਫੀ ਜਿਹੜੇ ਪੰਜਾਬੀ ਸਰੋਤੇ ਆ, ਉਹਨਾਂ ਦੇ ਲਈ ਇਹਨਾਂ ਨੇ ਇੱਕ ਬਹੁਤ ਜਿਹੜਾ ਮ- ਕਾਫੀ ਜਿਹੜੀਆਂ ਕੈਸਟਾਂ ਵੀ ਆਈਆਂ ਇਹਨਾਂ ਦੀਆਂ, ਜਿਹੜਾ ਲੋਕਾਂ ਦਾ ਮਨੋਰੰਜਨ ਕੀਤਾ ਇਹਨਾਂ ਦੇ ਲੋਕਾਂ ਨੇ ਲੋਕਾਂ ਦਾ ਇਹਨਾਂ ਨੇ। ਔਰ ਪੰਜਾਬ ਦੇ ਵਿੱਚ ਜਿਹੜੇ ਕਿ ਬੜੇ ਲੋਕਾਂ ਮੰਨੇ ਪਰਮੰਨੇ ਕਲਾਕਾਰ ਹੈਗੇ ਆ, ਜਿਹੜੇ ਕਿ ਅਵਤਾਰ ਚਮਕ। ਇੱਧਰ ਭੈਣ ਜੀ ਹੋਰ ਵੀ ਬੈਠੇ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਇੱਕ ਪੰਜਾਬ ਦੇ ਜਿਹੜੇ ਕਲਾਕਾਰ ਹੈਗੇ ਆ, ਇਹਨਾਂ ਨੂੰ ਪੁੱਛ ਲੈਂਦੇ ਆ। ਜਾਂ ਮਾਤਾ ਜੀ ਬੈਠੇ ਅਵਤਾਰ ਚਮਕ ਦੇ। ਮਾਤਾ ਜੀ, ਕੀ ਹੋਇਆ ਕੀ ਆ ਬਾਈ ਨੂੰ?
ਬੇਟਾ, ਰਾਤ ਦਾ ਨੌ ਵਜੇ ਦਾ ਸੁੱਤਾ ਹੈ।
ਜੀ ਜੀ।
ਨੌ ਵਜੇ ਸੁੱਤਾ, ਮੁੜ ਕੇ ਨਹੀਂ ਉੱਠਿਆ।
ਜੀ ਜੀ।
ਨਾ ਬੋਲਦਾ ਹੈ, ਨਾ ਬੁਲਾ, ਬਾਥਰੂਮ ਬੂਥਰੂਮ ਕੱਪੜਾ ਨਿਕਲੀ ਜਾਂਦਾ। ਮੈਂ ਸਾਰੀ ਰਾਤ ਬੈਠੇ, ਮੈਂ ਥੱਕ ਗਈ ਹਾਂ।
ਹੂੰ ਕੀ ਲੱਗਦਾ ਕੀ ਵੀ ਹੋਇਆ ਕੀ ਆ?
ਇਹ ਮੈਂ ਡਾਕਟਰ ਕੋਲ ਲੈ ਗਏ ਸੀ, ਕਹਿੰਦੇ ਬੀਪੀ ਵੱਧਿਆ ਪਿਆ, ਪਤਾ ਨਹੀਂ ਕੀ ਹੋਇਆ।
ਹੂੰ ਕਿਹੜੇ ਡਾਕਟਰ ਕੋਲ ਕਦੇ ਫੋਨ ਕੀਤਾ ਕੋਈ ਗੱਡੀ ਨੂੰ, ਐਂਬੂਲੈਂਸ ਨਾਲ?
ਕਈ
ਇੰਨੇ ਸੀਰੀਅਸ ਹੈਗੇ ਫਿਰ?
ਨਾ, ਅਸੀਂ ਗੱਡ ਉਹ ਤੇ ਲੈ ਗਏ ਰੇਹੜੀ ਤੇ।
ਜੀ।
ਰੇਹੜੀ ਤੇ ਲੈ ਗਏ, ਰੇਹੜੀ ਤੇ ਬੱਚੇ ਨਾਲ ਗਏ ਸੀ, ਰੇਹੜੀ ਤੇ ਲੈ ਗਏ।
ਜਿਹੜੇ ਅਵਤਾਰ ਚਮਕ ਦੇ ਬੱਚੇ ਹੈਗੇ ਆ, ਉਹ ਨਹੀਂ ਆਏ ਇੱਥੇ?
ਨਾ ਜੀ, ਉਹ ਕੋਈ ਨਹੀਂ ਆਇਆ।
ਹੂੰ, ਕਾਰਨ ਕੀ ਮੰਨਦੇ, ਕਿਉਂ ਨਹੀਂ ਆਏ? ਕਦੇ ਫੋਨ ਤੁਸੀਂ ਦੱਸਿਆ ਨਹੀਂ?
ਅਸੀਂ ਅਸੀਂ ਫੋਨ ਕੀਤਾ ਸੀ, ਬਾਰਾਂ ਵਜੇ ਕਰਨ ਲੱਗੇ ਨੇ, ਫੋਨ ਨਹੀਂ ਚੱਕਿਆ ਉਹਨੇ।
ਹੂੰ
ਨਹੀਂ ਚੱਕਿਆ।
ਨਹੀਂ, ਤੁਸੀਂ ਦੱਸਿਆ ਉਹਨਾਂ ਨੂੰ ਵੀ ਇਹ ਹਾਲਾਤ ਇਹ ਬਣੇ ਹੋਏ ਆ?
ਬਾਕੀ ਸਾਰੇ ਨੇ ਕਿਹਾ ਵੀ ਸੀਰੀਅਸ ਹੋਇਆ ਪਿਆ ਏ, ਆਉਣਾ ਤਾਂ ਆ ਜਾਓ।
ਹੂੰ
ਨਹੀਂ, ਕੋਈ ਜਵਾਬ ਨਹੀਂ ਦਿੱਤਾ, ਕੋਈ ਨਹੀਂ ਆਉਂਦਾ ਨਹੀਂ ਬੇਟਾ।
ਹੂੰ। ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਘਰ ਦੇ ਫਿਰ?
ਮੈਂ ਤਾਂ ਗਰੀਬੀ, ਮੈਂ ਤਾਂ ਗਰੀਬ ਆ ਬੇਟਾ, ਮੈਂ ਕਿੱਥੇ ਕਮਾਉਣੀ, ਮੈਂ ਤਾਂ ਆਪ ਬਿਮਾਰ ਪਈ ਆ।
ਹੂੰ
ਜਿਹੜਾ ਕਮਾਉਣ ਵਾਲਾ ਉਹ ਪਿਆ ਹੈਗਾ, ਮੇਰੇ ਕੋਲ ਕੋਈ ਹਿੰਮਤ ਨਹੀਂ ਮੇਰੇ ਕੋਲ। ਜੇ ਮੇਰੇ ਬੱਚੇ ਕੋਈ ਸਹਾਰਾ ਲਾਉਂਦੇ ਨੇ ਤਾਂ ਉਠਾ ਦੇਣਗੇ ਇਹਨੂੰ, ਅੱਗੇ ਰੱਬ ਰੱਖਾ।
ਅਮ ਬਠਿੰਡੇ ਦੇ ਵਿੱਚ ਬਹੁਤ ਸਾਰੇ ਕਾਫੀ ਕਲਾਕਾਰ ਭੈਣ ਭਾਈ ਹੈਗੇ ਆ ਹਨਾ, ਤੇ ਉਹਨਾਂ ਦੇ ਵਿੱਚੋਂ ਨਹੀਂ ਕੋਈ ਫਿਰ ਬੋੜਿਆ? ਵੈਸੇ ਤਾਂ ਬਹੁਤ ਗੱਲਾਂ ਕਰਦੇ ਆ।
ਨਹੀਂ ਨਹੀਂ, ਅਸੀਂ ਨਹੀਂ ਬੋਲੇ।
ਹੂੰ।
ਮੈਂ ਖੁਦ ਨਗੀਨੇ ਨੂੰ ਫੋਨ, ਨਗੀਨਾ ਨੇ ਜਵਾਬ ਨਹੀਂ ਦਿੱਤਾ ਮੈਨੂੰ।
ਹੂੰ।
ਨਹੀਂ ਬੋਲਿਆ ਜਾਏਗਾ ਨਗੀਨਾ। ਮੈਂ ਕਿਹਾ ਚਲੋ ਤੇਰੀ ਮਰਜ਼ੀ ਹੈ ਬੇਟਾ।
ਨਹੀਂ, ਇਕੱਲੇ ਨਗੀਨੇ ਦੀ ਗੱਲ ਨਹੀਂ, ਹੋਰ ਬਹੁਤ ਸਾਰੇ ਕਲਾਕਾਰ ਹੈਗੇ ਬਠਿੰਡੇ ਦੇ ਵਿੱਚ।
ਹਾਂ, ਕੀਤਾ, ਸਾਰੇ ਨੇ ਫੋਨ ਕੀਤਾ ਹੈ, ਕੋਈ ਨਹੀਂ ਬੋਲਿਆ, ਕੋਈ ਪੁੱਛਣ ਵੀ ਨਹੀਂ ਆਇਆ।
ਜਦੋਂ ਬਾਈ ਦੀ ਬੜੀ ਚੜ੍ਹਾਈ ਹੁੰਦੀ ਸੀਗੀ, ਲੋਕ ਟਰੈਕਟਰਾਂ ਦੇ ਬੜੇ ਗਾਣੇ ਵੀ ਚੱਲਦੇ ਹੁੰਦੇ, ਪਰ ਅੱਜ ਗ- ਲੋਕ ਕੌਣ ਕਿਉਂ ਨਹੀਂ ਪੁੱਛ ਪੁੱਛ ਰਿਹਾ ਨਹੀਂ ਰਹੇ?
ਚੱਲ ਕੋਈ ਨਹੀਂ ਪੁੱਛ ਰਿਹਾ ਬੇਟਾ, ਕੋਈ ਨਹੀਂ ਆ ਰਿਹਾ।
ਇਸ ਦੁੱਖ ਦੀ ਘੜੀ ਦੇ ਵਿੱਚ ਲੱਗਦਾ ਵੀ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ?
ਦੇਖੋ ਹੁਣ ਜੇ ਸਿਆਣਾ ਬੱਚਾ ਹੋਊਗਾ ਤਾਂ ਆਊਗਾ, ਕੋਈ ਨਾ ਕੋਈ ਪਤਾ ਲੈਣਗੇ ਮੇਰੇ ਬੱਚੇ ਦਾ। ਬਾਕੀ ਅੱਗੇ ਦੇਖੀ ਜਾਊਗੀ, ਜੋ ਰੱਬ ਨਿਬੇੜਦਾ ਨਿਬੜਾਂਗੇ।
ਜੇ ਆਪਾਂ ਗੱਲ ਕਰਦੇ ਵੀ ਆਇਆ ਕੌਣ ਕੌਣ ਹੈ ਇਸ ਦੇ ਵਿੱਚ, ਤੁਹਾਡੇ ਮਹੱਲੇ ਦੇ ਵਿੱਚੋਂ ਕੌਣ ਕੌਣ ਆਇਆ ਜੇ ਆਪਾਂ ਗੱਲ ਕਰੀਏ?
ਮੇਰੇ ਮੁਹੱਲੇ 'ਚ ਚਾਰ ਪੰਜ ਇੱਧਰੋਂ ਆਈਆਂ ਨੇ ਬੁੜੀਆਂ, ਬਾਹਰ ਕੋਈ ਨਹੀਂ ਆਇਆ।
ਜੀ। ਕੀ ਨਾਮ ਹੈ, ਕੌਣ ਕੌਣ ਆਏ ਆ ਮੰਨਣ ਦੀ ਆਪਾਂ ਕਰਦੇ?
ਅਮਰਜੀਤ ਆਈ ਸੀ ਆਪਣੀ, ਇੱਕ ਇੱਕ ਬੀਬੀ ਦਾ ਮੈਂ ਨਾਂ ਨਹੀਂ ਜਾਣਦੀ, ਇੱਧਰੋਂ ਆਈ ਸੀ।
ਹੂੰ।
ਤੇ ਇੱਕ ਆਪਣੀ ਪੁੱਡਾ ਦੀ ਮਨਜੀਤ, ਉਹ ਮਨਜੀਤ ਨੇ ਚੱਕ ਕੇ ਲੈ ਗਈ।
ਜੀ ਜੀ।
ਇਹੀ ਜਿਹੜਾ ਆਇਆ ਸੀ ਮੇਰੇ ਕੋਲ, ਲੈ ਗਏ ਸੀ। ਬੂਟਾ ਸੀ ਮੇਰੇ ਨਾਲ, ਬੂਟਾ ਸੀ ਮੇਰੇ ਨਾਲ, ਇੱਕ ਮੁੰਡਾ ਹੋਰ ਸੀ, ਉਹ ਫੜ ਕੇ ਲੈ ਗਏ।
ਨਹੀਂ, ਜਦੋਂ ਲੈ ਕੇ ਗਏ ਉਦੋਂ ਠੀਕ ਸੀ, ਉੱਠਦੇ ਬੈਠਦੇ ਸੀਗੇ?
ਨਾ ਨਾ, ਇਹ ਚੱਕ ਕੇ ਗੱਡੀ 'ਚ ਪਾਇਆ ਉਹਨਾਂ। ਪਹਿਲਾਂ ਟੈਂਪੂ ਕਿਤੇ, ਟੈਂਪੂ ਤੇ ਨਹੀਂ ਸਿੱਧਾ ਆਇਆ, ਮਸਾਂ ਬਿਠਾਇਆ, ਨਹੀਂ ਬੈਠਾ ਗਿਆ ਤੋਂ ਫਿਰ ਅਸੀਂ ਆਉਂਦੇ ਹੋਏ ਰੇਹੜੀ ਤੇ ਲਿਆਏ, ਰੇਹੜੀ ਦੇ ਉੱਤੇ।
ਹੂੰ। ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਆ ਬਾਈ ਅਵਤਾਰ ਚਮਕਾ, ਜਿਨ੍ਹਾਂ ਦੀਆਂ ਟੇਪਾਂ ਕਾਫੀ ਸਾਰੀਆਂ ਟੇਪਾਂ ਦੇ ਬਹੁਤ ਵਿੱਚ ਤੁਸੀਂ ਮਨੋਰੰਜਨ ਵੀ ਕਰਦੇ ਰਹੇ ਆ। ਤੁਸੀਂ ਤੁਹਾਨੂੰ ਟੇਪਾਂ ਦਿਖਾਉਂਦੇ ਆ ਇਹਨਾਂ ਦੀਆਂ, ਜਿਹੜੀਆਂ ਕਿ ਇਹਨਾਂ ਦੇ ਬਹੁਤ ਮਸ਼ਹੂਰ ਗੀਤ ਵੀ ਰਹੇ ਆ। ਤੇ ਇਹ ਹਾਲਾਤ ਬਣੇ ਹੋਏ ਅਵਤਾਰ ਚਮਕ ਦੇ ਘਰ ਦੇ ਜਾਂ ਅਵਤਾਰ ਚਮਕ ਦੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਆ ਕਿ ਕਾਫੀ ਸਮੇਂ ਤੋਂ ਜਿਹੜੇ ਬਿਮਾਰ ਚੱਲ ਰਹੇ ਆ, ਕਿ ਅੱਜ ਅਵਤਾਰ ਚਮਕ ਦੇ ਘਰ ਦੇ ਵਿੱਚ ਇੱਕ ਸੋਗ ਦੀ ਲਹਿਰ ਜਿਹੜੀ ਹੈ ਬਣੀ ਹੋਈ ਹੈ। ਇੱਧਰ ਤੁਸੀਂ ਤੁਹਾਨੂੰ ਦਿਖਾ ਵੀ ਦੇ ਜਿਹੜੇ ਬਠਿੰਡੇ ਦੇ ਹੋਰ ਵੀ ਕਲਾਕਾਰ ਇੱਥੇ ਬੈਠੇ ਹੈਗੇ ਆ, ਜਿਹੜੇ ਕਿ ਇਸ ਟਾਈਮ ਤੇ ਐਂਬੂਲੈਂਸ ਵਾਲੇ ਨੂੰ ਗੱਲਬਾਤ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਇਹ ਬਠਿੰਡਾ ਦੇ ਅਵਤਾਰ ਚਮਕ ਦੇ ਘਰ ਦੀਆਂ ਹੈਗੀਆਂ, ਜਿਹੜੇ ਕਿਸੇ ਟਾਈਮ ਤੇ ਬੜੇ ਫੇਮਸ ਕਲਾਕਾਰ ਰਹੇ ਆ। ਬਠਿੰਡਾ ਦੇ ਇੱਕ ਕਲਾਕਾਰ ਹੈ ਜਿਨ੍ਹਾਂ ਕੋਲ ਇੱਕ ਕਹਿੰਦੇ ਹੁੰਦੇ ਵੀ ਸਫਾਰੀ ਗੱਡੀ ਹੈਗੀ, ਜਿਹੜੀ ਪਹਿਲੀ ਅਵਤਾਰ ਚਮਕ ਦੇ ਕੋਲੇ ਹੁੰਦੀ ਸੀ ਕਿ ਬਠਿੰਡਾ ਦੇ ਵਿੱਚ। ਤੇ ਤੁਸੀਂ ਦੇਖੋ ਅੱਜ ਦੁਨੀਆ ਦਾ ਫੇਮਸ ਕਲਾਕਾਰ ਕਿਸ ਤਰ੍ਹਾਂ ਜਿਹੜੀ ਆਪਣੀ ਜ਼ਿੰਦਗੀ ਨੂੰ ਜੂਝ ਰਿਹਾ। ਤੁਸੀਂ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੈਗੇ ਆ। ਇਹ ਅੱਜ ਦੀਆਂ ਤਸਵੀਰਾਂ ਨੇ ਅਵਤਾਰ ਚਮਕ ਦੀਆਂ। ਆਉਣ ਵਾਲੇ ਦਿਨਾਂ 'ਚ ਕੋਈ ਰੱਬ ਨਾ ਕਰੇ ਕੋਈ ਮਾੜੀ ਖਬਰ ਨਾ ਪਹੁੰਚਾਵੇ ਇਸ ਤਰ੍ਹਾਂ ਦੇ ਵਿੱਚ। ਜਿਹੜੇ ਹੋਰ ਵੀ ਇੱਥੇ ਕਲਾਕਾਰ ਬੈਠੇ ਬਠਿੰਡੇ ਦੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੇ ਹਾਲਾਤ ਉਹਨਾਂ ਦੇ ਬਣੇ ਹੈਗੇ ਆ। ਤੇ ਆ ਭੈਣ ਜੀ ਜਿਹੜੇ ਹੈਗੇ ਸਾਰੇ ਕਲਾਕਾਰ ਹੀ ਬੈਠੇ ਆ। ਭੈਣ ਜੀ, ਤੁਹਾਡਾ ਕੀ ਨਾਮ ਹੈਗਾ?
ਵੀ ਮੇਰਾ ਨਾਮ ਸਿੰਦਰ ਹੈ।
ਅਹ ਕੀ ਕਹਿਣਾ ਚਾਹੋਗੇ, ਅਵਤਾਰ ਚਮਕੀ ਦੇ ਹਾਲਾਤ ਬਣੇ ਹੋਏ ਆ?
ਗੱਲ ਵੀਰੇ ਕੁਛ ਨਹੀਂ, ਮੈਨੂੰ ਪੰਜ ਕੁ ਤਕਰੀਬਨ ਪੰਜ ਕੁ ਵਜੇ ਫੋਨ ਆਇਆ ਸੀਗਾ, ਮੈਨੂੰ ਦੀਦੀ ਨੇ ਦੱਸਿਆ ਵੀ ਚਮਕ ਅੰਕਲ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਹੈ ਨਾ। ਉਦੋਂ ਦੇ ਬਸ ਜਦੋਂ ਦਾ ਆ ਕੇ ਦੇਖਿਆ ਕੋਈ ਸੁਧਾਰ ਨਹੀਂ ਹੈਗਾ, ਉਦੋਂ ਦੇ ਐਂ ਪਏ ਆ, ਬੋਲਦੇ ਨਹੀਂ ਹੈਗੇ। ਬਸ ਹੁਣ ਹੌਸਪੀਟਲ 'ਚ ਫੋਨ ਕੀਤਾ ਅਤੇ ਐਂਬੂਲੈਂਸ ਆ ਰਹੀ ਹੈ, ਬਸ ਸ਼ਿਫਟ ਕਰ ਰਹੇ ਆ ਹੌਸਪੀਟਲ। ਬਾਕੀ ਹੁਣ ਹੌਸਪੀਟਲ 'ਚ ਜਾ ਕੇ ਪਤਾ ਲੱਗੂਗਾ ਹੈ ਨਾ ਵੀ ਕੀ ਬਣਦਾ ਗਾ ਕੀ ਨਹੀਂ।
ਦੇਖੋ, ਇੰਨੇ ਇੰਨੇ ਸਾਰੇ ਸਰੋਤੇ ਹੈਗੇ ਆ, ਬੜੀਆਂ ਫੋਨ ਕਾਲਾਂ ਆਉਂਦੀਆਂ ਹੁੰਦੀਆਂ, ਜਦੋਂ ਚੜ੍ਹਾਈ ਹੁੰਦੀ ਸੀ ਬੜੇ ਲੋਕ ਆਉਂਦੇ ਸੀ, ਪਰ ਅੱਜ ਕੋਈ ਵੜਿਆ ਜਾਂ ਨਹੀਂ ਵੜਿਆ?
ਨਹੀਂ, ਫਿਲਹਾਲ ਤਾਂ ਵੀਰੇ ਕੋਈ ਵੀ ਨਹੀਂ ਹਾਲੇ ਤੱਕ ਤਾਂ। ਇਹ ਦੀਦੀ ਨੇ ਸੁੱਚਾ ਚਮਕੀਲਾ ਜੀ ਦੇ ਵਾਈਫ ਨੇ ਹੈ ਨਾ, ਇਹ ਨੇ। ਪਰ ਜਦੋਂ ਦੀ ਮੈਂ ਇੱਥੇ ਬੈਠੀ ਹਾਂ, ਮੈਨੂੰ ਦੋ ਤਿੰਨ ਘੰਟੇ ਹੋ ਗਏ ਤਕਰੀਬਨ, ਵੀ ਮੈਂ ਇੱਥੇ ਕੋਈ ਵੀ ਕਲਾਕਾਰ ਨਹੀਂ ਦੇਖਿਆ ਗਾ ਕੋਈ ਵੀ। ਅਸੀਂ ਇਹਨਾਂ ਦੀ ਵਾਈਫ ਆ, ਉਹਨਾਂ ਨੂੰ ਫੋਨ ਕੀਤਾ, ਉਹ ਸਾਨੂੰ ਰੈਗੂਲਰ ਇਹੀ ਕਹਿ ਰਹੇ ਨੇ ਵੀ ਮੇਰੀ ਗੱਲ ਹੀ ਹੋਈ ਜਾਂਦੀ ਆ, ਉਹ ਵੀ ਸੁਬਾਹ ਆਉਣਗੇ, ਹੋਰ ਕੋਈ ਵੀ ਨਹੀਂ ਆਇਆ।
ਹੂੰ।
ਹਾਂਜੀ, ਕੋਈ ਘਰ ਦਾ ਜਾਂ ਕੋਈ ਹੋਰ ਕੋਈ ਨਹੀਂ ਆਇਆ ਹਾਲੇ।
ਕੀ ਕਹਿੰਦੇ ਐਂਬੂਲੈਂਸ ਵਾਲੇ, ਹੁਣ ਆ ਰਹੇ ਆ?
ਹਾਂ, ਬਸ ਉਹ ਪੰਜ ਦਸ ਮਿੰਟ 'ਚ ਆ ਰਿਹਾ, ਲੋਕੇਸ਼ਨ ਸੈਂਡ ਕੀਤੀ ਹੈਗੀ ਬਸ।
ਅਹ ਕਿ ਉਹਨਾਂ ਨੂੰ ਤੁਸੀਂ ਲੈ ਕੇ ਜਾ ਰਹੇ ਹੋ ਇਸ ਟਾਈਮ ਤੇ ਹਸਪਤਾਲ?
ਹਾਂਜੀ ਹਾਂਜੀ, ਲੈ ਕੇ ਜਾ ਰਹੇ ਹਾਂ ਸਰ। ਜਿੰਨੀ ਕੁ ਹੈਲਪ ਹੋਊਗੀ ਜ਼ਰੂਰ ਕਰਾਂਗੇ ਵੀਰੇ, ਖੜ੍ਹੇ ਆਂਗੇ।
ਅਹ ਆਪਾਂ ਬਠਿੰਡੇ ਦੇ ਕਲਾਕਾਰਾਂ ਦੇ ਵਿੱਚ ਬਹੁਤ ਸਾਰੇ ਕਲਾਕਾਰਾਂ ਦੇ ਪ੍ਰਧਾਨ ਵੀ ਬਣਦੇ ਆ ਹਨਾ, ਮੁਖੀ ਬਣਦੇ ਹੈਗੇ ਆ। ਅਹ ਕਲਾਕਾਰਾਂ ਦੇ ਪ੍ਰਧਾਨ ਨੂੰ ਕੀ ਕਹੋਗੇ ਫਿਰ ਹੁਣ ਇਸ ਟਾਈਮ?
ਵੀਰੇ ਮੈਨੂੰ ਤਾਂ ਜ਼ਿਆਦਾ ਕਿਸੇ ਬਾਰੇ ਪਤਾ ਨਹੀਂ ਹੈਗਾ, ਮੈਨੂੰ ਜਿੰਨੀ ਕੁ ਗੱਲ ਪਤਾ ਹੈ ਨਾ ਵੀ ਕ ਮੈਂ ਤਾਂ ਇਨਸਾਨੀਅਤ ਨਾਤੇ, ਕੋਈ ਮੈਂ ਕਲਾਕਾਰੀ ਨਾਤੇ ਨਹੀਂ, ਕੋਈ ਕਿਸੇ ਚੀਜ਼ ਬਾਰੇ ਨਾ ਮੈਂ ਕਿਸੇ ਨੂੰ ਮਾੜਾ ਕਵਾਂ ਨਾ ਚੰਗਾ, ਵੀ ਆਪਾਂ ਇਨਸਾਨੀਅਤ ਨਾਤੇ ਖੜ੍ਹੇ ਹਾਂ, ਬਸ ਵੀ ਇੰਨਾ ਕੁ ਕਰ ਸਕਦੇ ਇਹਨਾਂ ਨੂੰ ਹੌਸਪੀਟਲ ਪਹੁੰਚਾਉਂਦੇ ਹਾਂ। ਵੀ ਮੈਂ ਕਿਸੇ ਬਾਰੇ ਜ਼ਿਆਦਾ ਕਹਿੰਦੀ ਨਹੀਂ, ਪਰ ਹਾਂ ਇਹ ਗੱਲ ਜ਼ਰੂਰ ਕਹਿਣੀ ਆ ਵੀ ਇੰਨਾ ਟਾਈਮ ਹੋ ਗਿਆ, ਰਾਤ ਨੌ ਵਜੇ ਦੇ ਐਂ ਹੀ ਪਏ ਨੇ। ਰਾਤ ਨੌ ਵਜੇ ਤੋਂ ਲੈ ਕੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ, ਪੌਣੇ ਨੌ ਹੋ ਗਏ ਮੈਨੂੰ ਲੱਗਦਾ, ਹਜੇ ਤੱਕ ਇੱਥੇ ਕੋਈ ਵੀ ਨਹੀਂ ਆਇਆ।
ਜੀ।
ਕੋਈ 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 ਸੀਨੀਅਰ, ਕੋਈ ਜੂਨੀਅਰ, ਕੋਈ ਕਲਾਕਾਰ ਨਹੀਂ ਪਹੁੰਚਿਆ ਹਾਲੇ ਤੱਕ।
ਤੇ ਜਦੋਂ ਬਾਈ ਦੀ ਚੜ੍ਹਾਈ ਹੁੰਦੀ ਸੀ ਉਦੋਂ ਤਾਂ ਫਿਰ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ, ਉਹ ਤਾਂ ਸਰ ਤੁਹਾਨੂੰ ਵੀ ਪਤਾ ਹੈ ਨਾ। ਤਾਂ ਚਲੋ ਆਪਾਂ ਤਾਂ ਸਾਰੇ ਇਹੀ ਅਰਦਾਸ ਕਰ ਸਕਦੇ ਹਾਂ ਵੀ ਹੁਣ ਇਹ ਜਲਦੀ ਤੋਂ ਜਲਦੀ ਠੀਕ ਹੋ ਜਾਣ, ਹੌਸਪੀਟਲ ਲੈ ਕੇ ਚੱਲੇ ਹਾਂ। ਬਾਕੀ ਵੀਰੇ ਸਵੇਰੇ ਜਲਦੀ ਖੁਸ਼ਖਬਰੀ ਦੇਵਾਂਗੇ ਵੀ ਇਹਨਾਂ ਠੀਕ ਠਾਕ ਹੋ ਕੇ ਮਿਲਣ ਲੋਕਾਂ ਨੂੰ ਹੈ ਨਾ।
ਲੱਗਦਾ ਨਹੀਂ ਵੀ ਜਿਹੜੀ ਕਲਾਕਾਰੀ ਲਾਈਨ ਆ ਦੇ ਵਿੱਚ ਕਾਫੀ ਸਮਿਆਂ ਤੋਂ ਲੈ ਕੇ, ਜਿਵੇਂ ਜਸ- ਜਸਵਿੰਦਰ ਭੱਲਾ ਜੀ ਦੀ ਗੱਲ ਕਰ ਲਈਏ, ਜਿਹੜੇ ਹੋਰ ਵੀ ਕਲਾਕਾਰ ਆ ਹਨਾ, ਵੀ ਪਿ- ਪਿੱਛੇ ਚੱਲਿਆ ਜਾ ਰਿਹਾ, ਵੀ ਕਲਾਕਾਰ ਭਾਈਚਾਰਾ ਜਿਹੜਾ ਪਿੱਛੇ ਜਾ ਰਿਹਾ ਹੈ?
ਲੱਗ ਹੀ ਰਿਹਾ, ਰੋਜ਼ ਨਵੀਂ ਤੋਂ ਨਵੀਂ ਸੱਟ ਲੱਗ ਰਹੀ ਹੈ ਕਿਸੇ ਕਦੇ ਕਿਸ ਕਲਾਕਾਰ ਦਾ, ਕਿਸੇ ਦਾ, ਪਰ ਫਿਰ ਵੀ ਆਪਾਂ ਅਰਦਾਸ ਹੀ ਕਰਦੇ ਹਾਂ ਵੀ ਹੁਣ ਕੋਈ ਇਹੋ ਜਿਹੀ ਮਾੜੀ ਖਬਰ ਸੁਣਨ ਨੂੰ ਨਾ ਮਿਲੇ ਵੀਰੇ, ਬਸ ਇੰਨਾ।
ਇੱਧਰ ਹੋਰ ਵੀ ਭੈਣ ਜੀ ਬੈਠੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭੈਣ ਜੀ, ਤੁਹਾਡਾ ਕੀ ਨਾਮ ਆ?
ਮਨਜੋਤ ਬਠਿੰਡਾ ਜੀ।
ਹਾਂ, ਕੀ ਕਹਿਣਾ ਚਾਹੋਗੇ ਵੀ ਬਹੁਤ ਸਾਰੇ ਕਲਾਕਾਰ ਭਰਾਈ ਭਾਈਚਾਰਾ ਹੈਗਾ ਤੇ ਅੱਜ ਇੰਨੀ ਦੁੱਖ ਦੀ ਘੜੀ ਦੇ ਵਿੱਚ ਜਿਵੇਂ ਆਪਾਂ ਕਿ ਅਵਤਾਰ ਚਮਕ ਦੇ ਘਰੇ, ਜਿਹੜੇ ਇੱਕ ਮੰਨੇ ਪ੍ਰਮੰਨੇ ਕਲਾਕਾਰ ਆ, ਬਠਿੰਡੇ ਦਾ ਇੱਕ ਨਾਮ ਜਿਹੜਾ ਅਵਤਾਰ ਚਮਕ ਜੀ ਨੇ ਬਣਾਇਆ ਹੈਗਾ ਹਨਾ, ਤੇ ਉਹਨਾਂ ਦੇ ਘਰ ਦੇ ਵਿੱਚ ਇੰਨੀ ਮਾੜੀ ਗੱਲ ਆਪਾਂ ਕਹਿ ਲਈਏ ਵੀ ਕੋਈ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ। ਕੀ ਕਹਿਣਾ ਚਾਹੋਗੇ ਬਠਿੰਡੇ ਦੇ ਕਲਾਕਾਰਾਂ ਨੂੰ ਜਿਹੜੇ ਨਹੀਂ ਪਹੁੰਚੇ?
ਜਿੰਨਾ ਕੁ ਸਾਨੂੰ ਪਤਾ ਲੱਗਿਆ, ਦੋ ਢਾਈ ਵਜੇ ਪਤਾ ਲੱਗਿਆ ਸੀਗਾ, ਅਸੀਂ ਬਿਜੀ ਸੀ, ਬਾਹਰ ਸੀਗੇ, ਅਸੀਂ ਉਹਦੀ ਆ ਗਏ। ਫੋਨ ਫਾਨ ਬਹੁਤ ਕਰੇ ਮੈਂ, ਕਿਸੇ ਨੇ ਐ ਨਹੀਂ ਕਿਹਾ ਵੀ ਚਲੋ ਅਸੀਂ ਆਉਂਦੇ ਹਾਂ। ਇੱਥੇ ਬੂਟਾ ਗਾ ਵਿਚਾਰਾ, ਉਹ ਹੀ ਲੈ ਕੇ ਭੱਜਿਆ ਫਿਰਿਆ, ਉਹ ਹੀ ਲੈ ਕੇ ਗਏ, ਉਹਨਾਂ ਨੇ ਬੋਤਲ ਬੋਤਲ ਲਵਾਤੀ। ਫਿਰ ਹੁਣ ਅਸੀਂ ਪਤਾ ਕਰਨ ਆਏ ਸੀ ਵੀ ਆਪਾਂ ਕਿਤੇ ਲੈ ਕੇ ਚੱਲੀਏ, ਵੀ ਜੇ ਕੋਈ ਨਹੀਂ ਵੀ ਆਉਂਦਾ। ਅਮਨਜੋਤ ਨੂੰ ਮੈਂ ਕੁੜੀ ਤੋਂ ਫੋਨ ਲਵਾਏ ਵੀ ਮੈਂ ਕਿਹਾ ਫੋਨ ਕਰ ਦਿਓ ਇਹਨਾਂ ਦੇ ਘਰਦਿਆਂ ਨੂੰ ਵੀ ਆ ਜਾਣ, ਵੀ ਜ਼ਿਆਦੇ ਖਰਾਬ ਆ ਮਾੜਾ ਜਿਹੇ ਹਾਲਾਤ ਇਹਨਾਂ ਦੇ, ਵੀ ਆਪਾਂ ਲੈ ਚੱਲੀਏ ਕਿਤੇ, ਪਰ ਕੋਈ ਨਹੀਂ ਆਇਆ ਗਾ। ਇੱਥੇ ਅਸੀਂ ਬੈਠੇ ਆਂਗੇ, ਹੁਣ ਇਹਨੇ ਫੋਨ ਕਰਿਆ ਐਂਬੂਲੈਂਸ ਨੂੰ, ਮੈਂ ਕਿਹਾ ਆਪਾਂ ਲੈ ਚੱਲਦੇ ਹਾਂ।
ਤੇ ਜੇ ਬਾਈ ਅਵਤਾਰ ਚਮਕ ਦੇ ਜਿਹੜੇ ਬੱਚੇ ਹੈਗੇ ਆ, ਬੱਚਿਆਂ ਤੱਕ ਗੱਲ ਪਹੁੰਚਦੀ ਕੀਤੀ ਕੋਈ?
ਹਾਂਜੀ, ਪਤਾ ਉਹਨਾਂ ਨੂੰ ਸਾਰਾ ਹੀ ਪਤਾ, ਇਹਨਾਂ ਦਿਨ ਦੇ ਕਰੀ ਜਾਂਦੇ ਫੋਨ ਬਾਰਾਂ ਵਜੇ ਦੇ, ਕੋਈ ਨਹੀਂ ਆਇਆ ਹਜੇ ਤੱਕ ਤਾਂ।
ਹੋਰ ਬਠਿੰਡੇ ਦੇ ਕਲਾਕਾਰਾਂ ਨੂੰ ਕੀ ਕਹੋਗੇ ਫਿਰ ਤੁਸੀਂ ਸੁਣ ਕੇ ਤੁਹਾਡੀ ਗੱਲ?
ਹੋਰ ਸਾਰਿਆਂ ਨੂੰ ਕਰਿਆ ਜਿੰਨਾ ਜਿੰਨਾ ਦੇ ਨੰਬਰ ਸੀ ਸਾਡੇ ਕੋਲੇ, ਵੀ ਕਿਸੇ ਨੇ ਨਹੀਂ ਸੁਣੀ ਗੀ ਹਜੇ ਤੱਕ ਤਾਂ, ਕੋ ਕਿਸੇ ਨੇ ਫੋਨ ਵੀ ਨਹੀਂ ਕਰੇ ਵੀ ਅਸੀਂ ਆਉਂਦੇ ਹਾਂ, ਚਾਹੇ ਵੀ ਆਪਾਂ ਫੋਨ ਹੀ ਕਰ ਲਈਏ। ਮਾਤਾ ਕੋਲੇ ਫੋਨ ਆਏ ਹੋਣੇ ਆ, ਪਰ ਕੋਈ ਨਹੀਂ ਆਇਆ ਹਜੇ ਤੱਕ।
ਮੰਨਦੇ ਇਸ ਗੱਲ ਨੂੰ ਵੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਦੇ ਲੋਕ?
ਇਹ ਤਾਂ ਹੈ ਵੀਰੇ, ਡਿੱਗੇ ਪਏ ਨੂੰ ਕੋਈ ਨਹੀਂ ਪੁੱਛਦਾ ਗਾ। ਹੁਣ ਦੇਖ ਲਓ ਸਵੇਰ ਦੇ ਵਿਚਾਰੇ ਪਏ, ਰਾਤ ਲੰਘ ਗਈ, ਕੋਈ ਨਹੀਂ ਆਇਆ ਗਾ। ਇੱਥੇ ਬੂਟਾ ਹੈ ਵਿਚਾਰਾ ਜਿਹੜਾ ਹਰੇਕ ਦੇ ਦੁੱਖ ਦੇ ਸੁੱਖ ਦੇ ਖੜਦਾ ਭੱਜਦਾ ਵਿਚਾਰਾ, ਉਹ ਹੁਣੇ ਕਿਤੇ ਘਰੇ ਗਏ, ਅਸੀਂ ਇੱਧਰ ਆ ਗਏ। ਸਾਨੂੰ ਫੋਨ ਕਰਿਆ ਸੀ, ਕਹਿੰਦੇ ਆਓ ਆਪਾਂ ਕੋਈ ਰਾਏ ਕਰੀਏ ਵੀ ਲੈ ਕੇ ਚੱਲੀਏ, ਥੋੜ੍ਹੇ ਬਹੁਤੇ ਵੀ ਪੈਸੇ ਪੂਸੇ ਇਕੱਠੇ ਕਰੇ ਅਸੀਂ, ਇਹਨਾਂ ਨੇ ਦਿੱਤੇ ਵੀ ਡਾਕਟਰ ਨੂੰ। ਹੁਣ ਉਹਨਾਂ ਨੇ ਦੂਰੀ ਵਾਰ ਬੋਤਲ ਨਹੀਂ ਲਾਈ, ਮੈਂ ਕਿਹਾ ਚੱਲ ਅਸੀਂ ਆਉਂਦੇ ਹਾਂ।
ਜੀ ਬਿਲਕੁਲ ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਦੀਆਂ ਤਸਵੀਰਾਂ। ਇੱਕ ਵਾਰ ਮੇਰੇ ਦੋਸਤ ਨੂੰ ਕਹਾਂ ਵੀ ਤਸਵੀਰਾਂ ਜ਼ਰੂਰ ਦਿਖਾ ਦੇਣ। ਹਾਲਾਤ ਇਸ ਤਰ੍ਹਾਂ ਦੇ ਬਣੇ ਹੈਗੇ ਆ, ਇਹਨਾਂ ਨੇ ਵੀ ਕਿਹਾ ਕਿ ਜਿਹੜੇ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਤੇ ਇਹ ਬਾਈ ਅਵਤਾਰ ਚਮਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀ ਇਸ ਟਾਈਮ ਦੇ ਵਿੱਚ ਅਵਤਾਰ ਚਮਕ ਜ਼ਿੰਦਗੀ ਦੇ ਆਪਾਂ ਕਹਿ ਲਈਏ ਵੀ ਆਖਰੀ ਸਾਹ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਰੱਬ ਨਾ ਕਰੇ ਵੀ ਇਸ ਤਰ੍ਹਾਂ ਦੀ ਕੋਈ ਮਾੜੀ ਖਬਰ ਆਵੇ, ਤਾਂ ਇਹ ਬਠਿੰਡੇ ਦੇ ਅਵਤਾਰ ਚਮਕ ਦੀਆਂ ਕਲਾਕਾਰ ਕਿਸੇ ਟਾਈਮ ਤੇ ਤੂਤੀ ਬੋਲਦੀ ਹੁੰਦੀ ਸੀ। ਉੱਨੀ ਸੌ ਛਿਆਨਵੇਂ ਪਚਾਨਵੇਂ ਦੀ ਜੇ ਮੈਂ ਗੱਲ ਕਰਾਂ ਤਾਂ ਬੜੀਆਂ ਟੇਪਾਂ ਬਾਈ ਦੀਆਂ ਸੁਪਰ ਡੁਪਰ ਰਹੀਆਂ। ਲੋਕੀ ਪੁੱਛਦੇ ਹੁੰਦੇ ਸੀ ਵੀ ਅਵਤਾਰ ਚਮਕ ਦੀ ਕੈਸਟ ਕਦੋਂ ਆ ਗਈ, ਪਰ ਇਹ ਅਵਤਾ ਉਹ ਅਵਤਾਰ ਚਮਕ ਹੈ ਬਠਿੰਡੇ ਦਾ, ਜਦੋਂ ਅਗਲੇ ਬਠਿੰਡੇ ਦੇ ਵਿੱਚ ਆਖਰੀ ਸਾਹਾਂ ਤੇ ਹੈ। ਤੇ ਰੱਬ ਨਾ ਕਰੇ ਕੋਈ ਮਾੜੀ ਖਬਰ ਜਿਹੜੀ ਨਾ ਸਾਹਮਣੇ ਆਵੇ। ਤੇ ਕਲਾਕਾਰੀ ਲਾਈਨ ਦੇ ਵਿੱਚ ਜਿਹੜੇ ਬਹੁਤ ਸਾਰੇ ਕਾਫੀ ਜਿਹੜੇ ਜਿਹੜੇ ਚਹੇਤੇ ਆ ਉਹਨਾਂ ਨੂੰ ਪਸੰਦ ਕਰਦੇ ਹੈਗੇ ਆ। ਤੇ ਤੁਸੀਂ ਦੇਖ ਰਹੇ ਹੋ ਬਠਿੰਡਾ ਤੋਂ Sartar News ਤੇ ਮੈਂ ਸਰੋਵਰ ਰੈਖਨ।